ਜਾੜੀ ਵਿੱਚ ਨਵਾਂ ਪ੍ਰੋਗਰਾਮ ਹਾਜ਼ਰ ਹਾਂ ਜੀ। ਪਹਿਲਾਂ ਇੱਥੇ ਦੌਲਤਪੁਰ ਪਿੰਡ ਵਿੱਚ ਮੂਹਰੇ ਫਾਟਕ ਹੁੰਦੇ ਸੀ ਅਤੇ ਫਾਟਕ ਚੱਕ ਕੇ ਉਹਨਾਂ ਨੇ ਅੰਡਰਗਰਾਊਂਡ ਬਣਾ ਤਾ ਪੁਲ। ਆਹ ਵੇਖੋ, ਅੰਡਰਗਰਾਊਂਡ ਬਣਾਇਆ ਹੋਇਆ ਇਹਨਾਂ ਨੇ ਪੁਲ, ਆਹ ਵੇਖੋ ਗੌਰ ਨਾਲ। ਆ ਜਾ ਰਹੇ ਆਪਾਂ ਅਤੇ ਬੜੀ ਮੁਸ਼ਕਿਲ ਹੁੰਦਾ ਸੀ ਪਹਿਲਾਂ, ਅਤੇ ਹੁਣ ਅੰਡਰਗਰਾਊਂਡ ਪੁਲ ਬਣਾਉਣ ਕਰਕੇ ਆਸਾਨ ਹੋ ਗਿਆ ਕਾਫੀ। ਆਉਣ ਵਾਲੇ ਜਾਂ ਆਉਣ ਜਾਣ ਵਾਲੇ ਅਤੇ ਕਾਫੀ ਦੂਰ ਦੂਰ ਆਉਂਦੇ ਨੇ, ਉਹਨਾਂ ਨੂੰ ਵੀ ਆਸਾਨੀ ਲੱਗਦੀ ਆ। ਆਹ ਲਓ ਜੀ, ਆਪਾਂ ਮਿੰਟਾਂ 'ਚ ਆਪਾਂ ਬਾਹਰ ਆ ਗਏ, ਪੁਲ ਪਾਰ ਕੀਤਾ ਅਤੇ ਆ ਕੇ ਆਪਾਂ ਬਾਹਰ ਪਿੰਡ ਦੌਲਤਪੁਰ। ਅਤੇ ਬੜਾ ਆਸਾਨ ਹੋਇਆ ਜੀ। ਪਹਿਲਾਂ ਖੜ੍ਹੀ ਜਾਓ ਪੰਦਰਾਂ ਵੀਹ ਮਿੰਟ, ਗੱਡੀ ਦੀ ਉਡੀਕ ਕਰਨੀ ਪੈਂਦੀ ਸੀ, ਅਤੇ ਹੁਣ ਸਰਕਾਰ ਨੇ ਪਿੰਡਾਂ ਵਿੱਚ ਅੰਡਰਗਰਾਉਂਡ ਪੁਲ ਬਣਾ ਤੇ। ਆਹ ਵੇਖੋ ਜੀ, ਆਸਾਨ ਬੜਾ ਹੋ ਗਿਆ ਕੰਮ ਹੁਣ ਤਾਂ। ਮਿਲਦੇ ਜੀ ਆਪਾਂ ਅਗਲੇ ਬਲੌਗ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ।